ਸਵੇਰ ਦੇ ਲੰਚ ਬਾਕਸ ਵਿੱਚ ਬੱਚਿਆਂ ਨੂੰ ਕੀ ਦੇਣਾ, ਇਹਦੀ ਟੈਨਸ਼ਨ ਹਰੇਕ ਮਾਂ ਨੂੰ ਰਾਤ ਨੂੰ ਹੀ ਹੋ ਜਾਂਦੀ ਹੈ, ਕਿਉਂਕਿ ਸਾਰਿਆਂ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਕਿ ਬੱਚਿਆਂ ਨੂੰ ਜੋ ਵੀ ਦਿੱਤਾ ਜਾਵੇ ਉਹ ਖਾ ਕੇ ਆਉਣ, ਕਿਉਂਕਿ ਘਰ ਆ ਕੇ ਇਹਨਾਂ ਨੇ ਕੁਝ ਖਾਣਾ ਨਹੀਂ, ਉਸੇ ਰੋਟੀ ਤੇ ਹੀ ਜ਼ਿਆਦਾ ਡਿਪੈਂਡ ਰਹਿੰਦੇ ਨੇ। ਇਸ ਲਈ ਲੰਚ ਬਾਕਸ ਵਧੀਆ ਹੁੰਦਾ ਤਾਂ ਬੱਚੇ ਖੁਸ਼ ਹੋ ਕੇ ਸਕੂਲ ਜਾਂਦੇ ਨੇ। ਨਵੀਂ ਸਵੇਰ ਦੀ ਹੋਈ ਜੀ ਸ਼ੁਰੂਆਤ ਤੇ ਲੈ ਕੇ ਰੱਬ ਦਾ ਨਾਮ ਆਪਾਂ ਵੀ ਚਲੇ ਗਏ ਰਸੋਈ ਵਿੱਚ ਤੇ ਸੂਫੀ ਅਜੇ ਪਾਠ ਕਰ ਰਹੀ ਸੀ। ਉਸ ਤੋਂ ਬਾਅਦ ਜਦੋਂ ਹੀ ਆਪਾਂ ਰਸੋਈ ਵਿੱਚ ਗਏ ਤਾਂ ਆਪਾਂ ਨੂੰ ਮਿਲੇ ਬਿਲਕੁਲ ਛੋਟੇ ਛੋਟੇ ਆਲੂ, ਜਿਹਨੂੰ ਆਪਾਂ ਇੱਕ ਵਧੀਆ ਜਿਹੀ ਰੈਸਪੀ ਬਣਾਉਣ ਲਈ ਲੈ ਕੇ ਆਏ ਸੀ। ਪਰ ਉਸ ਤੋਂ ਪਹਿਲਾਂ ਆਪਾਂ ਬੱਚਿਆਂ ਨੂੰ ਲੰਚ ਬਾਕਸ ਵਿੱਚ ਕੀ ਦੇਣਾ, ਤਾਂ ਸੋਚਿਆ ਚਲੋ ਇਹਦਾ ਹੀ ਕੁਝ ਬਣਾ ਲੈਂਦੇ ਹਾਂ। ਤਾਂ ਜੀ ਆਲੂਆਂ ਨੂੰ ਆਪਾਂ ਉਬਲਣਾ ਰੱਖ ਦਿੱਤਾ, ਥੋੜਾ ਜਿਹਾ ਵਿੱਚ ਇਹਦੇ ਨਮਕ ਪਾਤਾ, ਕਿਉਂਕਿ ਇਹ ਛੋਟੇ ਬਹੁਤ ਸੀ ਤੇ ਇਹਨਾਂ ਦਾ ਛਿਲਕਾ ਜਿਹੜਾ ਨਮਕ ਨਾਲ ਆਸਾਨੀ ਨਾਲ ਉਤਰ ਜੂਗਾ। ਜਦੋਂ ਤੱਕ ਇਹ ਤਿਆਰ ਹੋਣਗੇ, ਆਪਾਂ ਕੱਟ ਲਿਆ ਜੀ ਇੱਕ ਪਿਆਜ਼, ਉਹਨੂੰ ਬਿਲਕੁਲ ਆਪਾਂ ਬਰੀਕ ਬਰੀਕ ਕੱਟ ਲੈਣਾ ਹੈਗਾ, ਛੋਟਾ ਛੋਟਾ। ਉਸ ਤੋਂ ਬਾਅਦ ਜੀ ਇਹਨੂੰ ਕੱਟ ਕੇ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ ਤੇ ਆਪਾਂ ਇਹਦੇ ਨਾਲ ਨਾਲ ਜਿਹੜੇ ਦੂਸਰੇ ਕੰਮ ਕਰਨ ਲੱਗੇ। ਤਾਂ ਸਭ ਤੋਂ ਪਹਿਲਾਂ ਜੀ ਆਪਾਂ ਆਟੇ ਨੂੰ ਗੁੰਨ ਕੇ ਇੱਕ ਸਾਈਡ ਤੇ ਰੱਖ ਦਿੱਤਾ ਤਾਂ ਕਿ ਸਬਜ਼ੀ ਬਣਨ ਤੇ ਥੋੜਾ ਜਿਹਾ ਟਾਈਮ ਲੱਗੂਗਾ, ਕਿਉਂਕਿ ਵੀਡੀਓ ਵਗੈਰਾ ਬਣਾਉਣੇ ਆ ਤਾਂ ਟਾਈਮ ਲੱਗਦਾ। ਵੈਸੇ ਇਹ ਜਿਹੜੀ ਸਬਜ਼ੀ ਹੈ ਪੰਜ ਮਿੰਟ ਦਾ ਹੀ ਕੰਮ ਹੁੰਦਾ ਹੈਗਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਦੋਂ ਬੱਚਿਆਂ ਨੂੰ ਤੁਸੀਂ ਲੰਚ ਬਾਕਸ ਵਿੱਚ ਬਣਾ ਕੇ ਦਿੱਤੀ ਤਾਂ ਖੁਸ਼ ਹੋ ਜਾਣਗੇ। ਆਲੂਆਂ ਨੂੰ ਛਿੱਲ ਕੇ ਤੁਸੀਂ ਇੱਕ ਕੱਪੜੇ ਦੇ ਉੱਪਰ ਰੱਖ ਦੇਣਾ ਤਾਂ ਕਿ ਜਿਹੜਾ ਉਹਨਾਂ ਦਾ ਗਿੱਲਾਪਨ ਹੈ ਉਹ ਕੱਪੜੇ ਵਿੱਚ ਸਮਾ ਜੇ। ਉਸ ਤੋਂ ਬਾਅਦ ਜੀ ਤੇਲ ਨੂੰ ਰੱਖਿਓ ਗਰਮ ਤੇ ਚੰਗੀ ਤਰ੍ਹਾਂ ਫੁੱਲ ਗਰਮ ਕਰ ਲੈਣਾ ਹੈਗਾ। ਫਿਰ ਵਿੱਚ ਹੌਲੀ ਹੌਲੀ ਸਾਰੇ ਤੁਸੀਂ ਆਲੂ ਪਾ ਦਿਓ। ਇਹਨਾਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰਾਂਗੇ ਤਾਂ ਕਿ ਇਹਨਾਂ ਦਾ ਕਲਰ ਹੈ ਜਿਹੜਾ ਸੋਹਣਾ ਜਾਵੇ। ਤਾਂ ਦੇਖਿਓ ਜੀ, ਇਹਨਾਂ ਦਾ ਕਲਰ ਹੈ ਜਿਹੜਾ ਗੋਲਡਨ ਬਰਾਊਨ ਜਿਹਾ ਹੋ ਗਿਆ ਤੇ ਇਹਨਾਂ ਨੂੰ ਆਪਾਂ ਇੱਥੇ ਬਾਹਰ ਕੱਢ ਲਾਂਗੇ। ਬਸ ਐਨੇ ਕੀ ਤੁਸੀਂ ਇਹਦੇ ਵਿੱਚ ਇਹ ਪਕਾਉਣੇ ਆ। ਜਦੋਂ ਹੀ ਆਲੂਆਂ ਨੂੰ ਇਸ ਤਰੀਕੇ ਨਾਲ ਫਰਾਈ ਕਰੋਗੇ ਤਾਂ ਗੈਸ ਦੀ ਫਲੇਮ ਹੈ ਜਿਹੜੀ ਉਹ ਫੁੱਲ ਹੋਣੀ ਚਾਹੀਦੀ ਹੈ। ਡੇਢ ਤੋਂ ਦੋ ਮਿੰਟ ਦੇ ਵਿੱਚ ਵਿੱਚ ਆਲੂਆਂ ਦਾ ਕਲਰ ਹੈ ਜਿਹੜਾ ਇਹੋ ਜਿਹਾ ਹੋ ਜਾਊਗਾ ਤੇ ਫਿਰ ਤੁਸੀਂ ਇਹਨਾਂ ਨੂੰ ਬਾਹਰ ਕੱਢ ਲਿਓ। ਉਸ ਤੋਂ ਬਾਅਦ ਉਸੇ ਪੈਨ ਦੇ ਵਿੱਚ ਥੋੜਾ ਜਿਹਾ ਰੱਖਿਓ ਜੀ ਤੇਲ, ਵਿੱਚ ਭੁੰਨਿਓ ਜੀਰਾ ਤੇ ਫਿਰ ਪਾ ਦਿਓ ਥੋੜੀ ਜਿਹੀ ਸੌਂਫ। ਸੌਂਫ ਜ਼ਰੂਰ ਪਾਇਓ, ਉਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ। ਤੇ ਫਿਰ ਵਿੱਚ ਪਾ ਦਾਂਗੇ ਜੀ ਆਪਾਂ ਪਿਆਜ਼, ਤੇ ਪਿਆਜ਼ ਇੱਥੇ ਥੋੜੇ ਜਿਹੇ ਆਪਾਂ ਜ਼ਿਆਦਾ ਪਕਾ ਲਾਂਗੇ। ਪੈਨ ਬਹੁਤ ਜ਼ਿਆਦਾ ਗਰਮ ਸੀ, ਇਸ ਲਈ ਆਪਾਂ ਜਲਦੀ ਜਲਦੀ ਸਾਰਾ ਕੁਝ ਵਿੱਚ ਪਾਤਾ। ਗੈਸ ਦੀ ਫਲੇਮ ਤੁਸੀਂ ਇੱਥੇ ਸਲੋ ਹੀ ਰੱਖਿਓ, ਕਿਉਂਕਿ ਮੈਂ ਵੀ ਵਿੱਚ ਭੁੱਲ ਗਈ ਸੀ, ਗੈਸ ਫੁੱਲ ਹੋ ਗਿਆ ਸੀ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾ ਦਾਂਗੇ ਆਪਾਂ ਅਦਰਕ ਲਸਣ ਦਾ ਪੇਸਟ, ਹੌਲੀ ਹੌਲੀ ਇਹਨੂੰ ਮਿਕਸ ਕਰ ਦਾਂਗੇ। ਬਿਲਕੁਲ ਥੋੜੇ ਜਿਹੇ ਸਮਾਨ ਨਾਲ ਬਹੁਤ ਹੀ ਟੇਸਟੀ ਜਿਹੜੇ ਆਲੂ ਬਣਨਗੇ। ਤੇ ਬਾਕੀ ਕਈ ਵਾਰੀ ਬੱਚੇ ਇਹਦੇ ਨਾਲ ਰੋਟੀ ਵਗੈਰਾ ਖਾਂਦੇ ਨਹੀਂ, ਇਹਨਾਂ ਨੂੰ ਇਸੇ ਤਰ੍ਹਾਂ ਹੀ ਖਤਮ ਕਰ ਦਿੰਦੇ ਨੇ। ਫਿਰ ਵਿੱਚ ਪਾਵਾਂਗੇ ਜੀ ਆਪਾਂ ਨਮਕ ਤੇ ਮਿਰਚ, ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਮਿਕਸ ਕਰ ਲਾਂਗੇ। ਇੱਕ ਦੋ ਮਿੰਟ ਲਈ ਇਸੇ ਤਰ੍ਹਾਂ ਹੀ ਪਕਾਵਾਂਗੇ। ਫਿਰ ਪਾਵਾਂਗੇ ਟੇਸਟ ਦੇ ਅਨੁਸਾਰ ਥੋੜਾ ਜਿਹਾ ਕਾਲਾ ਨਮਕ। ਸਾਰੀਆਂ ਚੀਜ਼ਾਂ ਪਾਇਓ, ਹਲਦੀ ਮਸਾਲਾ ਵਗੈਰਾ ਇਹਦੇ ਵਿੱਚ ਪਾਉਣ ਦੀ ਕੋਈ ਜ਼ਰੂਰਤ ਨਹੀਂ, ਉਸ ਤੋਂ ਬਗੈਰ ਹੀ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੂਗੀ। ਅੱਧਾ ਕੁ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਸੋਇਆ ਸੌਸ ਦਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪੰਦਰਾਂ ਕੁ ਸਕਿੰਟਾਂ ਲਈ ਤੁਸੀਂ ਇਹਨੂੰ ਵਿੱਚ ਪਕਾ ਲੈਣਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਮਿਕਸ ਕਰ ਦਾਂਗੇ ਜੀ ਆਪਾਂ ਤਿਆਰ ਕੀਤੇ ਹੋਏ ਆਪਣੇ ਆਲੂ। ਜਦੋਂ ਹੀ ਤੁਸੀਂ ਬੱਚਿਆਂ ਨੂੰ ਇਹ ਸਬਜ਼ੀ ਬਣਾ ਕੇ ਦਿੱਤੀ ਤਾਂ ਥੋੜ੍ਹੇ ਜਿਹੇ ਦਿਨਾਂ ਬਾਅਦ ਹੀ ਇਹਦੀ ਡਿਮਾਂਡ ਹੈ ਜਿਹੜੀ ਤੁਹਾਡੇ ਕੋਲੇ ਆ ਜਾਇਆ ਕਰੂ, ਕਿਉਂਕਿ ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਬੱਚੇ ਖੁਸ਼ ਹੋ ਜਾਣ ਤਾਂ ਇਸ ਤੋਂ ਵਧੀਆ ਹੋਰ ਕੀ ਹੁੰਦਾ। ਜਦੋਂ ਇਹਨੂੰ ਮਿਕਸ ਕਰ ਲਿਆ ਆਪਾਂ ਚੰਗੀ ਤਰ੍ਹਾਂ, ਫਿਰ ਇਹਦੇ ਉੱਪਰ ਦੋ ਤਿੰਨ ਚੀਜ਼ਾਂ ਆਪਾਂ ਬਿਲਕੁਲ ਲਾਸਟ ਤੇ ਪਾਵਾਂਗੇ ਜਿਹੜੀਆਂ ਇਹਨੂੰ ਸਬਜ਼ੀ ਨੂੰ ਚਟਪਟਾ ਵੀ ਬਣਾ ਦੇਣਗੀਆਂ ਤੇ ਦੇਖਣ ਵਿੱਚ ਵੀ ਬਹੁਤ ਵਧੀਆ ਲੱਗੂਗੀ। ਸਭ ਤੋਂ ਪਹਿਲਾਂ ਤੁਹਾਨੂੰ ਇਹ ਆਲੂਆਂ ਦੀ ਜਿਹੜੀ ਛੋਟੀ ਜਿਹੀ ਰੈਸਪੀ ਉਹ ਕਿਹੋ ਜਿਹੀ ਲੱਗਦੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਹਾਡੇ ਬੱਚਿਆਂ ਨੂੰ ਇਹ ਲੰਚ ਬਾਕਸ ਵਿੱਚ ਬਣਾ ਕੇ ਜ਼ਰੂਰ ਦਿਓ। ਫਿਰ ਆਪਾਂ ਪਾਤੇ ਜੀ ਇਹਦੇ ਉੱਪਰ ਚਿੱਟੇ ਤਿਲ ਤੇ ਉਸ ਤੋਂ ਬਾਅਦ ਇਹਦੇ ਉੱਪਰ ਪਾਵਾਂਗੇ ਹਰਾ ਹਰਾ ਧਨੀਆ ਤੇ ਇਹਨੂੰ ਮਿਕਸ ਕਰਕੇ ਫਿਰ ਇਹਦੇ ਉੱਪਰ ਲਾਸਟ ਤੇ ਤੁਸੀਂ ਪਾਉਣਾ ਜੀ ਚੁਟਕੀ ਭਰ ਮੈਂਗੋ ਪਾਊਡਰ, ਜਿਹਦੇ ਨਾਲ ਇਹ ਬੜੀ ਚਟਪਟੀ ਹੋ ਜੂਗੀ। ਇਹਨੂੰ ਅਮਚੂਰ ਪਾਊਡਰ ਵੀ ਕਹਿ ਦਿੰਦੇ ਆ ਤੇ ਇਹ ਤੁਸੀਂ ਇਹਦੇ ਵਿੱਚ ਲਾਸਟ ਤੇ ਜ਼ਰੂਰ ਪਾਇਓ। ਮਜ਼ੇਦਾਰ ਜੀ ਚਟਪਟੀ ਆਲੂਆਂ ਦੀ ਇਹ ਸਿੰਪਲ ਜੀ ਸਬਜ਼ੀ ਬੱਚਿਆਂ ਨੂੰ ਬਣਾ ਕੇ ਲੰਚ ਬਾਕਸ ਵਿੱਚ ਜ਼ਰੂਰ ਦਿਓ ਤੇ ਤੁਸੀਂ ਵੀ ਇਹਨੂੰ ਘਰ ਵਿੱਚ ਇਸੇ ਤਰ੍ਹਾਂ ਹੀ ਖਾ ਜਾਓਗੇ, ਰੋਟੀ ਵਗੈਰਾ ਦੀ ਜ਼ਰੂਰਤ ਵੀ ਨਹੀਂ ਪੈਣੀ ਕਿਉਂਕਿ ਇਹ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸ਼ੇਅਰ ਕਰ ਦਿਓ ਤੇ ਬੱਚਿਆਂ ਨੂੰ ਆਪਾਂ ਲੰਚ ਬਾਕਸ ਦੇ ਤੇ ਤੇ ਉਹ ਵੀ ਖੁਸ਼ੀ-ਖੁਸ਼ੀ ਚਲੇ ਗਏ ਤੇ ਤੁਸੀਂ ਵੀ ਹੁਣ ਜ਼ਰੂਰ ਟਰਾਈ ਕਰਿਓ।